ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਵੀਰ ਜੀ ਹੁਣੀ ਗੁਰਦਾਸਪੁਰ ਤੋਂ ਆਏ ਹੋ ਜੀ ਆਪਾਂ। ਗੁਰਦਾਸ ਕਿਹੜਾ ਪਿੰਡ ਹੈ ਜੀ, ਦੱਸਿਓ ਥੋੜ੍ਹਾ ਜਿਹਾ।
ਹਾਂਜੀ, ਗੁਰਦਾਸਪੁਰ ਪਿੰਡ ਛੀਨਾ ਰੇਲ ਵਾਲਾ।
ਪਿੰਡ ਚੀਨਾ ਰੇਲਵਾਲਾ ਤੋਂ ਵੀਰ ਜੀ ਆਏ ਨੇ ਤੇ ਮੁਰਗੀਆਂ ਲੈਣ ਆਏ ਨੇ ਸਾਡੇ ਕੋਲੇ ਬਲੈਕ ਐਸਟਰਲੋਪ। ਤੇ ਮੁਰਗੀਆਂ ਤੇ ਮੁਰਗੇ ਇਹਨਾਂ ਦੇ ਆ ਪੈਕ ਕਰਦੇ ਬਾਕਸ ਦੇ ਵਿੱਚ। ਦੱਸੋ ਜੀ, ਕਿਵੇਂ ਤੁਹਾਨੂੰ ਪਤਾ ਲੱਗਿਆ ਸਾਡਾ, ਕਿਸ ਤਰ੍ਹਾਂ ਉਹਦੇ ਤੇ?
YouTube ਤੋਂ ਦੇਖਿਆ ਜੀ, ਉੱਥੋਂ ਪਤਾ ਲੱਗਾ ਸਾਨੂੰ।
ਜੀ, ਹੋਰ ਵੀ ਬਹੁਤ ਦੇਖੇ ਹੋਣਗੇ ਤੁਸੀਂ ਮੁਰਗੀ ਤਾਂ ਪਤਾ ਜੀ, ਕੀ ਫਰਕ ਲੱਗਿਆ ਸਾਡਾ ਤੇ ਉਹਦੇ ਬਾਰੇ ਦੱਸੋ
ਹਾਂ, ਦੇਖੇ ਇੱਕ ਦੋ ਹੋਰ ਦੇਖੇ। ਮੈਂ YouTube ਦੇ ਉੱਤੇ ਹੁਣ ਕਮੈਂਟ ਦੇਖੀ ਦੇ, ਕਮੈਂਟਾਂ ਤੋਂ ਪਤਾ ਲੱਗਦਾ ਵੀ ਭਾਜੀ ਹੁਣੀ ਵਧੀਆ ਡੀਲਿੰਗ ਕਰਦੇ ਆ।
ਜੀ। ਠੀਕ ਹੈ ਜੀ। ਤੇ ਤੁਸੀਂ ਜੋ ਦੇਖਿਆ ਤੇ ਆਣ ਕੇ ਕੋਈ ਤੁਹਾਨੂੰ ਲੱਗਿਆ ਵੀ ਉਹ ਅਸੀਂ ਦੇਖਿਆ ਹੋਰ ਸੀ, ਸਾਨੂੰ ਮਿਲਿਆ ਹੋਰ, ਜਾਂ ਕੋਈ ਵੀ ਇਹਦੇ ਬਾਰੇ ਦੱਸੋ।
ਹੂੰ। ਨਹੀਂ, ਉਹ ਜੋ ਅਸੀਂ ਉੱਤੇ ਦੇਖਿਆ ਉਹੀ ਮਿਲਿਆ ਜੀ।
ਮੇਰਾ ਤਾਂ ਇਹ ਹੁੰਦਾ ਵੀ ਜਿਹੜੀ ਮੈਂ ਮੇਰੇ ਵਰਗੇ ਹੀ ਨੇ ਸਾਰੇ ਜਿਹਨੇ ਪੈਸੇ ਲਾਉਣੇ ਆ, ਮੈਂ ਆਪਾਂ ਉਹਨਾਂ ਨੂੰ ਵਧੀਆ ਵਰਡ ਦੇਣਾ। ਅੱਜ ਤੱਕ ਨਾ ਮਾੜਾ ਦਿੱਤਾ ਨਾ ਦੇਣਾ, ਨਾ ਪਰਮਾਤਮਾ ਇਸ ਰਸਤੇ ਪਾਵੇ। ਰੇਟ ਜ਼ਰੂਰ ਆਪਾਂ ਕਹਿ ਕੇ ਲੈਂਦੇ ਹਾਂ, ਪਰ ਵਰਡ ਟੌਪ ਦੇਣਾ। ਉਸ ਤੋਂ ਬਾਅਦ ਇਹ ਨਹੀਂ ਵੀ ਫੋਨ ਨਹੀਂ ਚੱਕਣਾ, ਕੋਈ ਵੀ ਲੋੜ ਹੈ, ਕਿਉਂਕਿ ਬੰਦੇ ਨੂੰ ਵੀ ਦਿੱਕਤਾਂ ਆ ਜਾਂਦੀਆਂ ਨੇ, ਕੋਈ ਵੀ ਦਿੱਕਤ ਹੁੰਦੀ ਹੈ, ਪਰ ਪ੍ਰੋਪਰ ਜੇ ਆਪਾਂ ਖੁਰਾਕ ਨਾਲ ਇਹਨਾਂ ਨੂੰ ਪਾਲਦੇ ਹਾਂ, ਸਹੀ ਖੁਰਾਕ ਦਿੰਦੇ ਹਾਂ, ਸਹੀ ਕੈਲਸ਼ੀਅਮ ਮਲਟੀਵਿਟਾਮਿਨ ਵੀ ਪਾਉਣੇ ਆ, ਉਹਦੇ ਮੁਤਾਬਕ ਇਹਨਾਂ ਨੂੰ ਪਾਲਣ ਪੋਸ਼ਣ ਕਰਦੇ ਹਾਂ, ਠੰਡ ਤੋਂ ਬਚਾ ਕੇ ਰੱਖਣਾ ਬਰਡ ਨੂੰ। ਨਵੇਂ ਥਾਂ 'ਤੇ ਜਾ ਕੇ ਮਾਹੌਲ ਚੇਂਜ ਵੀ ਹੁੰਦਾ, ਪੰਜ ਸੱਤ ਦਿਨ ਹਫ਼ਤਾ ਚੇਂਜ ਹੁੰਦਾ ਮਾਹੌਲ, ਅਤੇ ਉਸ ਤੋਂ ਬਾਅਦ ਕੋਈ ਦਿੱਕਤ ਨਹੀਂ। ਆਪਾਂ ਸਾਰਿਆਂ ਦੇ ਨਾਲ ਆ ਅਤੇ ਇਹਨਾਂ ਦੇ ਵੀ ਨਾਲ ਆ। ਫੋਨ 'ਤੇ ਸਾਰੀ ਸਲਾਹ ਦਿੰਦੇ ਹਾਂ ਜੀ ਜਿਹਨੂੰ ਵੀ ਲੋੜ ਹੈ। ਇਹ ਨਹੀਂ ਹੁੰਦਾ ਵੀ ਬਾਅਦ ਦੇ ਵਿੱਚ ਆਪਾਂ ਨਾ ਫੋਨ ਚੱਕੀਏ ਜਾਂ ਉਸ ਤਰ੍ਹਾਂ ਕਰੀਏ, ਆਪਾਂ ਪੂਰਾ ਸਪੋਰਟ ਦਿੰਦੇ ਹਾਂ। ਠੀਕ ਹੈ ਜੀ, ਕਿਸੇ ਤਰ੍ਹਾਂ ਦਾ ਕੋਈ ਗੱਲ ਨਹੀਂ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੋਰ ਜੀ?
ਠੀਕ ਆ ਜੀ, ਜਿਸ ਤਰ੍ਹਾਂ ਤੁਸੀਂ ਕਿਹਾ।
ਸੰਤੁਸ਼ਟੀ ਹੈ?
ਹਾਂ, ਸੰਤੁਸ਼ਟੀ ਹੈ।
ਕਾਫੀ ਲੰਮਾ, ਕਿੰਨੇ ਕਿੰਨੇ ਕਿਲੋਮੀਟਰ ਪੈ ਗਿਆ ਜੀ ਆਪਾਂ ਨੂੰ?
ਇਹ ਸਾਨੂੰ ਢਾਈ ਸੌ ਕਿਲੋਮੀਟਰ ਪਿਆ।
ਢਾਈ ਸੌ ਕਿਲੋਮੀਟਰ ਤੋਂ ਆਉਣਾ ਕੋਈ ਆਮ ਇਹ ਨਹੀਂ ਹੈਗਾ ਵੀ ਵੈ ਬੰਦਾ ਆਇਆ ਜੀ ਗੱਡੀ 'ਚ ਬੈਠਿਆ ਆ ਗਿਆ, ਉਹ ਕੁਛ ਸੋਚ ਸਮਝ ਕੇ ਆਉਂਦਾ। ਢਾਈ ਸੌ ਕਿਲੋਮੀਟਰ ਤੋਂ ਜਦੋਂ ਚੱਲਣਾ ਹੁੰਦਾ ਨਾ, ਕੋਈ ਵੀ ਕੰਮ ਆਪਾਂ ਜਾਂਦੇ ਹਾਂ ਬਹੁਤ ਸੋਚ ਕੇ ਕਰਦੇ ਹਾਂ। ਅਤੇ ਮੈਨੂੰ ਬਹੁਤ ਖੁਸ਼ੀ ਹੈ ਅਤੇ ਤੁਸੀਂ ਬਹੁਤ ਸਾਥ ਦਿੱਤਾ ਮੇਰਾ ਸਾਰੇ ਭਰਾਵਾਂ ਨੇ, ਅਤੇ ਆਪਾਂ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਮਦਦ ਕਰਦੇ ਰਹਿਣਾ ਅਤੇ ਕਰਦੇ ਰਹਾਂਗੇ ਅਤੇ ਵਧੀਆ ਬਰਡ ਦੇਣਾ। ਟ੍ਰੇਨਿੰਗ ਆਪਣੀ ਜਿਹੜੀ ਹੁੰਦੀ ਹੈ, ਜਦੋਂ ਬਾਈ ਜੀ ਆਏ ਨੇ ਇਹਨਾਂ ਨੂੰ ਸਮਝਾਈਆਂ ਨੇ ਕੁਝ ਗੱਲਾਂ, ਉਹੀ ਨੇ, ਚਾਹੇ ਟ੍ਰੇਨਿੰਗ ਦੇ ਨਾਂ 'ਤੇ ਮੈਂ ਦੋ ਦਿਨ ਬੁਲਾਈ ਜਾਵਾਂ, ਉਹਦਾ ਕੋਈ ਫਾਇਦਾ ਨਹੀਂ। ਜਿਹੜੀਆਂ ਜ਼ਰੂਰੀ ਗੱਲਾਂ ਨੇ ਨਾ, ਉਹ ਤਾਂ ਦਸ ਮਿੰਟ ਦੇ ਵਿੱਚ ਵੀ ਪੂਰੀਆਂ ਹੋ ਜਾਂਦੀਆਂ ਨੇ। ਜੇ ਕਿਸੇ ਕੋਲ ਨਹੀਂ ਟਾਈਮ ਨਹੀਂ ਤਾਂ ਫਿਰ ਇੱਕ ਘੰਟੇ 'ਚ ਆਪਾਂ ਪ੍ਰੋਪਰ ਗਾਈਡ ਕਰ ਦਿੰਦੇ ਹਾਂ ਇਹਨਾਂ ਨੂੰ ਵੀ, ਨਾਲ ਦੀ ਨਾਲ ਅਸੀਂ ਕਰੀ ਜਾਂਦੇ, ਨਾਲ ਦੀ ਨਾਲ ਇਹਨਾਂ ਨੂੰ ਦੱਸੀ ਜਾਂਦੇ ਸੀ। ਅਤੇ ਠੀਕ ਹੈ ਜੀ, ਦਿਆ ਕਰੋ ਸਾਥ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਜੀ ਫੋਟੋ।